ਭਾਰਤੀ ਕ੍ਰਿਕਟ ਟੀਮ ਨੂੰ ਬੁੱਧਵਾਰ ਨੂੰ ਕੋਲੰਬੋ ਦੇ ਆਰ ਪ੍ਰੇਮਦਾਸਾ ਸਟੇਡੀਅਮ 'ਚ Sri Lanka ਖਿਲਾਫ ਖੇਡੇ ਗਏ ਤੀਜੇ ਅਤੇ ਆਖਰੀ ਵਨਡੇ ਮੈਚ 'ਚ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਦੇ ਨਾਲ ਹੀ Sri Lanka ਨੇ ਤਿੰਨ ਮੈਚਾਂ ਦੀ ਵਨਡੇ ਸੀਰੀਜ਼ ਦੋ ਜ਼ੀਰੋ ਨਾਲ ਜਿੱਤ ਲਈ ਹੈ। ਸੀਰੀਜ਼ ਦਾ ਪਹਿਲਾ ਮੈਚ ਟਾਈ ਰਿਹਾ ਸੀ। ਇਸ ਦੇ ਨਾਲ ਹੀ ਟੀਮ ਇੰਡੀਆ ਨੇ Sri Lanka 'ਚ ਕੁਝ ਅਜਿਹਾ ਕਰ ਦਿਖਾਇਆ ਹੈ ਜੋ ਸਤਾਈ ਸਾਲਾਂ ਤੋਂ ਨਹੀਂ ਕੀਤਾ ਗਿਆ ਸੀ। ਪਹਿਲਾ ਮੈਚ ਟਾਈ ਹੋਣ ਤੋਂ ਬਾਅਦ ਦੂਜੇ ਮੈਚ ਵਿੱਚ ਭਾਰਤ ਨੂੰ ਬੱਤੀ ਦੌੜਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਜੇਕਰ ਟੀਮ ਇੰਡੀਆ ਤੀਜਾ ਮੈਚ ਜਿੱਤ ਜਾਂਦੀ ਤਾਂ ਸੀਰੀਜ਼ ਟਾਈ ਹੋ ਜਾਣੀ ਸੀ, ਪਰ ਮੇਜ਼ਬਾਨ ਟੀਮ ਨੇ ਉਸ ਨੂੰ ਇਸ ਤੋਂ ਵਾਂਝਾ ਕਰ ਦਿੱਤਾ। Sri Lanka ਨੇ ਇਹ ਮੈਚ ਇੱਕ ਸੌ ਦਸ ਨਾਲ ਜਿੱਤਿਆ। ਇਸ ਮੈਚ ਦੇ ਨਾਲ ਭਾਰਤ ਨੇ ਸੀਰੀਜ਼ ਗਵਾ ਦਿੱਤੀ ਅਤੇ ਅਜਿਹਾ ਸਤਾਈ ਸਾਲਾਂ ਬਾਅਦ ਹੋਇਆ ਹੈ ਜਦੋਂ ਭਾਰਤ Sri Lanka 'ਚ ਵਨਡੇ ਸੀਰੀਜ਼ ਹਾਰ ਗਿਆ ਹੈ। ਭਾਰਤ ਆਖਰੀ ਵਾਰ ਉੱਨੀ ਸੌ ਸਤਾਨਵੇਂ 'ਚ Sri Lanka ਖਿਲਾਫ ਵਨਡੇ ਸੀਰੀਜ਼ ਹਾਰਿਆ ਸੀ। ਅਰਜੁਨ ਰਣਤੁੰਗਾ ਦੀ ਅਗਵਾਈ ਵਾਲੀ Sri Lanka ਦੀ ਟੀਮ ਨੇ ਸਚਿਨ ਤੇਂਦੁਲਕਰ ਦੀ ਅਗਵਾਈ ਵਾਲੀ ਭਾਰਤੀ ਟੀਮ ਨੂੰ ਤਿੰਨ ਜ਼ੀਰੋ ਨਾਲ ਹਰਾਇਆ ਸੀ। ਇਸ ਤੋਂ ਬਾਅਦ ਭਾਰਤ ਅਤੇ Sri Lanka ਵਿਚਾਲੇ ਕੁੱਲ ਗਿਆਰਾਂ ਵਨਡੇ ਸੀਰੀਜ਼ ਖੇਡੇ ਗਏ ਅਤੇ ਹਰ ਵਾਰ ਨਤੀਜਾ ਟੀਮ ਇੰਡੀਆ ਦੇ ਪੱਖ 'ਚ ਆਇਆ। ਸਚਿਨ ਤੋਂ ਬਾਅਦ ਹੁਣ ਰੋਹਿਤ ਸ਼ਰਮਾ ਵਾਲੀ ਭਾਰਤੀ ਟੀਮ ਨੂੰ Sri Lanka 'ਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਜਦੋਂ ਭਾਰਤ ਨੇ ਸਚਿਨ ਤੇਂਦੁਲਕਰ ਦੀ ਕਪਤਾਨੀ ਵਿੱਚ Sri Lanka ਵਿੱਚ ਲੜੀ ਹਾਰੀ ਸੀ ਤਾਂ ਸਨਥ ਜੈਸੂਰੀਆ ਉਸ ਲੜੀ ਵਿੱਚ ਮੈਨ ਆਫ the match ਸੀ। ਜੈਸੂਰੀਆ ਮੌਜੂਦਾ Sri Lanka ਟੀਮ ਦੇ ਅੰਤਰਿਮ ਕੋਚ ਹਨ। ਭਾਵ ਜੈਸੂਰੀਆ ਦੋਵੇਂ ਸੀਰੀਜ਼ ਜਿੱਤਣ 'ਚ ਮੌਜੂਦ ਸਨ।